ਪੁੱਤ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭਵਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਸਾਡੇ ਪੁੱਤਰ ਨੂੰ ਵਿਆਹ ਲਿਆਂਦਾ, ਸ਼ਾਹਬਾਜ਼ ਨੂੰ ਦਿਖਾਉਣਾ ਮੈਂ ਵੀਡੀਓ। ਹੋਇਓ ਮੜਿਆ ਪਾਸੇ ਹਟਿਓ। ਆ ਸਾਡਾ ਕਰਨ ਪੁੱਤ। ਹੈਂ ਬਾਈ ਵੀਡੀਓ ਬਣਾਓ। ਗੁੱਡੀਏ ਮਾੜੀ ਸਾਈਡ ਤੇ ਇਹ ਰਸਮ ਚੱਲੀ ਜਾਂਦੀ ਐ। ਇਹ ਕਰਨ ਪੁੱਤ ਆ ਮੇਰਾ, ਇਹ ਸ਼ਾਹਬਾਜ਼ ਪੁੱਤ ਆ, ਇਹ ਸਾਡੀ ਗੁੱਡੀਆ। ਗੋਡਾ ਬਹਾਈ ਦੀ ਰਸਮ ਚੱਲੀ ਜਾਂਦੀ ਆ ਇਹ।
ਹੈਗਾ ਤੂੰ ਲੱਭ ਲਿਆ
ਲਿਆ ਦੇ ਪਾਣੀ ਪੁੱਤ, ਮਾੜਾ ਜਿਹਾ ਪਰਾਂ ਹੋ। ਆ ਮੁੰਡੇ ਦੀ ਚਾਚੀ ਪਾਸੇ ਹੀ ਰਹਿ ਗਈ। ਕਿਵੇਂ ਜਾ ਜ਼ਰਾ। ਲੈ ਲੈ ਲੈ, ਚਾਚੀ ਜੀ ਆ ਗਈ। ਲੈ ਹਾਈ, ਕਿਵੇਂ ਜਾਣ ਸਾਹਿਬ? ਠੀਕ ਆ ਜੀ? ਹੋਰ ਹੋਰ ਗੁੱਡੀਆ ਠੀਕ ਆ? ਚਾਚੀ ਜੀ ਪ੍ਰਨੀਤ ਆ ਗਈ, ਭਾਬੀ ਆ ਗਈ ਸਾਡੀ, ਭੂਆ ਜੀ ਆ ਗਏ। ਹੋਰ ਅੰਬੋ ਠੀਕ ਹੈ? ਹੋਰ ਗੁੱਡੀ ਵਧਾਈਆਂ ਸਭ ਨੂੰ, ਪ੍ਰਮਾਤਮਾ ਵਧਾਵੇ। ਆ ਰੌਲਾ ਪੈ ਗਿਆ ਗੋਡੇ ਭਾਈ ਦਾ।
ਆਹ ਸ਼ੂਟ ਵਾਲੇ ਵਿੱਚ ਪਾਸੇ ਹੀ ਰਹਿ ਗਏ, ਮੂਹਰੇ ਅੜ ਗਏ। ਪੈ ਗਿਆ ਰੌਲਾ ਕਰਨਾ।
ਨਹੀਂ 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 ਨਹੀਂ।
ਨਹੀਂ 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 ਨਹੀਂ।
ਕਿੰਨੇ ਕਿੰਨੇ ਦਿੰਦੀ ਆ ਉਹ? ਇਹ ਕਿੰਨੇ ਮੰਗਦਾ?
ਕਿੰਨੇ ਦਾ ਨਿਬੜ ਗਿਆ?
ਇਹ ਕਿੰਨੇ ਮੰਗਦਾ?
ਕਿੰਨੇ ਤੇ ਬੋਲੀ ਲੱਗੀ ਛੋਟੇ ਭਾਈ ਦੀ?
ਓਏ ਇੱਕ ਮਿੰਟ, ਓਏ ਤੀਹ ਸਕਿੰਟਾਂ 'ਚ ਨਿਬੜ ਜੂ, ਗੋਡੇ ਤੇ ਬਹਿ ਜਾ।
ਲੈ ਮਾਸੀ ਮੱਖਣੀ ਆ, ਰੁਪਿੰਦਰੇ ਆ ਜਾ ਅੱਗੇ। ਸ਼ਾਬਾਸ਼ ਦੀ ਨਾਨੀ ਪਾਸੀ ਬੈਠੀ ਆ। ਮਾਸੀ, ਤੇਰੇ ਦੋਨੇ ਦਾ ਵਿਆਹ ਹੋਈ ਜਾਂਦਾ ਉਧਰ ਤੇ ਤੂੰ ਪਾਸੇ ਬੈਠੀ ਆ। ਸਾਡਾ ਜੈਲਦਾਰ ਕੁਲਦੀਪ ਸਿੰਘ, ਦੀਪ ਢਿੱਲੋਂ ਆ, ਰਾਜੂ, ਸਾਡਾ ਚਾਚਾ ਸੁਖਵੀਰ, ਸਾਡਾ ਬੰਟੀ ਜਾਦਵ। ਟੈਂ ਟੈਂ ਟਿਉਂ ਟਿਉਂ, ਫੁੱਲ ਮਿਊਜ਼ਿਕ ਦਿੱਤਾ। ਉਹ ਨਿਬੜਿਆ ਕਿ ਨਿਬੜਿਆ ਨਹੀਂ? ਉਹ ਲਾਈਵ ਚੱਲ ਰਿਹਾ। ਕਿਵੇਂ ਕਰ ਲੈ ਲਾ ਪੁੱਤ ਪੈਸੇ ਕਿੰਨੇ ਲੈ ਲੈ?
ਜਾਂ
ਹੈਂ, ਕਿੰਨੇ ਲਿਆ ਕਰਨਾ?
ਲੱਖ ਲੱਖ।
ਲੱਖ ਰੁਪਇਆ ਲੈ ਲਿਆ ਬਾਈ ਕਰਨ ਨੇ। ਦੇ ਤਾਂ ਦਿੱਤਾ ਹੋਵੇ ਹੱਥ 'ਚ। ਆ ਹੈ ਕਰਨ ਆਸਟ੍ਰੇਲੀਆ, ਮੇਰਾ ਪੁੱਤਰ ਹੈ ਵੀ। ਸ਼ਾਬਾਸ਼। ਕਰਨ ਦੀਆਂ ਭੂਆ ਬਹਿ ਗਈਆਂ ਨਾਲ। ਆ ਮੇਰੀ ਭੈਣ ਇੱਧਰਲੀ ਫਰੀਦਕੋਟ ਡੋ- ਡੋਡਾਂ ਵਾਲੀ ਭੈਣ ਆ ਮੇਰੀ, ਉਹ ਬੰਗੀ ਵਾਲੀ ਭੈਣ ਆ ਇੰਦਰਜੀਤ ਰਾਣੀ। ਆ ਮੇਰੀ ਮਾਂ ਖੜੀ ਐ, ਦੋਤੇ ਨਾਲ ਗੱਲਾਂ ਕਰੀ ਜਾਂਦੀ ਐ। ਆ ਆ ਗਈ ਸ਼ਾਬਾਸ਼ ਦੀ ਦਾਦੀ। ਠੀਕ ਹੋ? ਸ਼ਾਬਾਸ਼ ਦੀ ਦਾਦੀ ਡਾਲਰ ਦਿੱਤੇ ਆ। ਦਾਦੀ ਸ਼ਗਨ ਲੈਂਦੀ ਹੋਈ ਸਾਡੀ ਬੇਟੀ ਮਨਪ੍ਰੀਤ ਨੂੰ। ਸ਼ਾਹਬਾਜ਼ ਸਿੰਘ, ਕੈਸੇ ਹੋ ਆਪ? ਸ਼ੂਟ ਕਰੀ ਜਾਂਦੇ ਆ।
ਠੀਕ ਹੋ?
ਜਮਾ।
ਅੱਜ ਰਹਿਣ ਦੇ ਵੈਸੇ।
ਕੋਈ ਨਹੀਂ, ਫੇਰ ਬੰਦ ਕਰ ਦਿੰਦੇ ਆਪਾਂ। ਬਸ ਬਸ।